ਸਾਈਕਲ, ਮੋਟਰਸਾਈਕਲ ਆਪਾਂ ਨਾ ਯੂਜ਼ ਕਰੀਏ ਤੇ ਜੇ ਕੋਈ ਐਮਰਜੈਂਸੀ ਕੋਈ ਮਰੀਜ਼, ਕੋਈ ਪੇਸ਼ੈਂਟ ਲੈ ਕੇ ਜਾਣਾ ਤਾਂ ਟਰਾਈ ਕਰੀਏ ਵੀ ਆਪਾਂ ਕੋਈ ਕਾਰ ਉਹ ਜਿਹਾ ਵਹੀਕਲ ਹੋਵੇ ਜੇ ਸੇਫ ਹੋਵੇ।
ਪੁਲਿਸ ਲੋਕਾਂ ਨੂੰ ਇਹਤਿਆਤ ਵਰਤਣ ਦੀ ਸਲਾਹ ਦੇ ਰਹੀ ਹੈ, ਕਿਉਂਕਿ ਰਿਹਾਇਸ਼ੀ ਇਲਾਕੇ 'ਚ ਚੀਤੇ ਵਰਗਾ ਇੱਕ ਜਾਨਵਰ ਦੇਖਿਆ ਗਿਆ ਹੈ। ਹਾਲਾਂਕਿ ਇਹ ਪਤਾ ਲਾਉਣ ਦੀ ਵਣ ਵਿਭਾਗ ਕੋਸ਼ਿਸ਼ ਕਰ ਰਿਹਾ ਹੈ ਕਿ ਉਹ ਚੀਤਾ ਹੀ ਹੈ ਜਾਂ ਕੋਈ ਹੋਰ ਜਾਨਵਰ। ਇਹ ਤਸਵੀਰਾਂ ਨੇ Kotkapura ਦੇ ਪਿੰਡ ਬੀੜ ਸਿੱਖਾਂਵਾਲਾ ਦੀਆਂ, ਜਿੱਥੇ ਇੱਕ ਚੀਤੇ ਵਰਗਾ ਜਾਨਵਰ ਦੇਖ ਕੇ ਲੋਕ ਘਬਰਾ ਗਏ। ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਚੀਤੇ ਵਰਗਾ ਇੱਕ ਜਾਨਵਰ ਸੜਕ ਤੇ ਘੁੰਮ ਰਿਹਾ ਹੈ।
ਸ਼ੱਕ ਲੱਗਿਆ ਸਾਨੂੰ ਵੀ ਜਿੱਦਾਂ ਚੀਤਾ ਟਾਈਪ ਦਾ ਕੋਈ ਜਾਨਵਰ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਤਾ ਸੀ ਨਾਲ ਦੀ ਨਾਲ। ਤੇ ਸਾਡੀ ਇੱਕ ਡਿਮਾਂਡ ਹੈ ਪਿੰਡ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਜੰਗਲਾਤ ਦੇ ਨੇੜੇ ਪੈਂਦਾ। ਇਹਨੂੰ ਪਹਿਲਾਂ 1200 ਕਿੱਲਾ ਜਿਹੜਾ ਇੱਥੇ ਯੂਨੀਵਰਸਿਟੀ ਦਾ ਸੀਗਾ, ਉਹ ਵਿਹਲਾ ਪਿਆ ਰਿਹਾ 2 ਕੁ ਸਾਲ ਤੇ ਕੁਛ ਸਰਕਾਰ ਨੇ ਵੀ ਪੈਰਵਾਈ ਕੀਤੀ ਤੇ ਉਹਨੂੰ ਵੈਕ ਕਰਤਾ ਸਰਕਾਰ ਦੇ ਨਾਲ, ਉਹਦਾ ਲੀਜ਼ਾ ਵਗੈਰਾ ਹੋ ਗਿਆ ਰਾਜੇ ਦਾ। ਤੇ ਅਸੀਂ ਕਹਿੰਦੇ ਵੀ ਜਿਹੜੀ ਆਹ ਜ਼ਮੀਨ ਵਿਹਲੀ ਪਈ ਹੈ ਸਾਡੇ ਪਿੱਛੇ ਘਰਾਂ ਦੇ ਸਾਹਮਣੇ, ਇਹਨੂੰ ਵੀ ਉਸੇ ਤਰ੍ਹਾਂ ਵਹਿ ਕੀਤਾ ਜਾਵੇ।
ਜਾਣਕਾਰੀ ਮਿਲਣ ਦੇ ਬਾਅਦ ਵਣ ਵਿਭਾਗ ਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਗਈ ਸੀ ਅਤੇ ਇਲਾਕੇ 'ਚ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਗਿਆ ਹੈ।
ਉਹਨਾਂ ਦੇ ਕੈਮਰੇ ਦੇ ਵਿੱਚ ਕੋਈ ਮਤਲਬ ਹੈਗਾ ਸਪੀਸੀ ਇੱਥੇ ਕੈਪਚਰ ਹੋਈ ਆ। ਹਜੇ ਉਹਦੀ ਪੂਰੀ ਤਰ੍ਹਾਂ ਘੋਖ ਕਰ ਰਹੇ ਹਾਂ ਅਸੀਂ ਵੀ ਉਹ Leopard ਹੀ ਆ ਜਾਂ ਕੋਈ ਹੋਰ ਚੀਜ਼ ਆ, ਤਾਂ ਕਿ ਲੋਕਾਂ ਦੇ ਮਨ 'ਚ ਡਰ ਬਣਿਆ ਹੋਇਆ ਹੈ ਕਿ ਵੀ ਸ਼ਾਇਦ ਇੱਥੇ ਚੀਤੇ ਦੀ ਆਉਣ ਹੈਗੀ ਆ, ਮਤਲਬ ਸੰਭਾਵਨਾ ਹੈ, ਮੌਜੂਦਗੀ ਆ। ਤੇ ਅਸੀਂ ਉਹਦੀਆਂ ਪੈੜਾਂ ਵਗੈਰਾ ਵੀ ਚੈੱਕ ਕੀਤੀਆਂ ਏ, ਪਰ ਉਹ ਮਤਲਬ ਕਿਸੇ ਹੋਰ ਜਾਨਵਰ ਨਾਲੋਂ ਚੀਤੇ ਦੇ ਜ਼ਿਆਦਾ ਹੋਣ ਦੀ ਸੰਭਾਵਨਾ ਲੱਗ ਰਹੀ ਹੈ। ਇੱਥੇ ਇੰਨੀ ਲੁੱਕ ਆ ਕਿ ਵੀ ਉਹਦਾ ਲੁਕਣਾ ਤੇ ਲੱਭਣਾ ਥੋੜ੍ਹਾ ਜਿਹਾ ਮੁਸ਼ਕਲ ਆ, ਪਰ ਲੋਕਾਂ ਨੂੰ ਅਸੀਂ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਦੀ ਸੇਫਟੀ ਪਹਿਲਾਂ ਰੱਖਣ, ਘਰ ਤੋਂ ਨਿਕਲਣ ਸਮੇਂ ਥੋੜ੍ਹੀ ਜਿਹੀ ਇਹਤਿਆਤ ਵਰਤਣ।
ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਰਾਤ ਦੇ ਸਮੇਂ ਪੈਦਲ ਜਾਂ ਫਿਰ ਦੋ ਪਹੀਆ ਵਾਹਨ ਤੇ ਬਾਹਰ ਨਾ ਨਿਕਲਿਆ ਜਾਏ।
ਸਾਈਕਲ, ਮੋਟਰਸਾਈਕਲ ਆਪਾਂ ਨਾ ਯੂਜ਼ ਕਰੀਏ ਤੇ ਜੇ ਕੋਈ ਐਮਰਜੈਂਸੀ ਕੋਈ ਮਰੀਜ਼, ਕੋਈ ਪੇਸ਼ੈਂਟ ਲੈ ਕੇ ਜਾਣਾ ਤਾਂ ਟਰਾਈ ਕਰੀਏ ਵੀ ਆਪਾਂ ਕੋਈ ਕਾਰ ਉਹ ਜਿਹਾ ਵਹੀਕਲ ਹੋਵੇ ਜੇ ਸੇਫ ਹੋਵੇ।